ਧੰਨ ਧੰਨ ਬਾਬਾ ਦੀਪ ਸਿੰਘ ਜੀਆਂ ਦਾ ਨਾਮ ਲੈ ਕੇ ਉਹਨਾਂ ਦੀਆਂ ਮਿਹਰਾਂ ਦੇ ਨਾਲ ਇਹ ਦੋਵੇਂ ਜੀਆਂ ਨੇ, ਭੈਣ ਤੇ ਉਸ ਦਾ ਘਰ ਵਾਲਾ, ਦੋਵਾਂ ਨੇ ਬਟਾਲਾ ਵਿਖੇ ਵੈਸ਼ਨੋ ਭੋਜਨ ਭੰਡਾਰ ਤੇ ਚਾਹ ਤਾਜ਼ਾ ਤਾਜ਼ਾ, ਵੇਖੋ ਬਾਬਾ ਦੀਪ ਸਿੰਘ ਜੀਆਂ ਦੇ ਸਾਹਮਣੇ ਲਾਇਆ ਸਰੂਪ ਤੇ ਭੈਣ ਆਪਣੀ ਗੁਰਸਿੱਖ ਭੈਣ ਤੇ ਉਹਦਾ ਘਰ ਵਾਲਾ ਕਿਰਤ ਕਰਦੇ ਨੇ। ਇਹ ਬਿਲਕੁਲ ਚਿੱਟੀ ਗਰਾਊਂਡ ਦੇ ਉਰਲੇ ਬੰਨੇ ਢੀਂਡਸਾ ਪੈਲਸ ਦੇ ਨਾਲ ਮਰਵਾਹਾ ਪੰਪ ਦੇ ਸਾਹਮਣੇ। ਨੰਬਰ ਵੀ ਇਹਨਾਂ ਦਾ ਦੇ ਦਿਆਂਗੇ। ਇੰਨੀ ਕੁ ਭਾਊ ਜੀ ਮਦਦ ਕਰੋ ਇਹ ਗੁਰਸਿੱਖ ਭੈਣ ਦੀ ਕਿ ਇਹਦਾ ਵਿਚਾਰੀ ਦਾ ਘਰ ਵੀ ਬਣਨ ਵਾਲਾ ਜੇ। ਬੜੀਆਂ ਮੁਸ਼ਕਲਾਂ ਨੇ, ਪਰ ਹਿੰਮਤ ਕੀਤੀ ਆ ਦੋਵਾਂ ਜੀਆਂ ਨੇ, ਸਿੱਖ ਜੋੜੇ ਨੇ, ਸਿੱਖ ਜੋੜੇ ਦੋਵੇਂ, ਤੇ ਇਹਨਾਂ ਦੀ ਆਪਾਂ ਮਦਦ ਕਰਨੀ ਦੱਬ ਕੇ। ਬਟਾਲੇ ਵਾਲਿਓ, ਲਾਗੇ ਸਾਗੇ ਵਾਲਿਓ, ਜਦੋਂ ਵੀ ਜਾਓ ਜਰੂਰ ਖਾ ਪੀ ਕੇ, ਪ੍ਰਸ਼ਾਦਾ ਛਕੋ, ਚਾਹ ਪੀ ਕੇ ਆਓ ਜਰੂਰ। ਬਹੁਤ ਸਾਫ ਸੁਥਰਾ ਵੇਖੋ, ਕੜ੍ਹੀ ਚਾਵਲ, ਕੜ੍ਹੀ ਪ੍ਰਸ਼ਾਦਾ, ਜਰੂਰ ਜਾਇਓ ਵੀਰੋ, ਬੇਨਤੀ ਆ ਤੁਹਾਨੂੰ ਇੱਕ ਵਾਰੀ।